Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਕਿਸਾਨਾਂ ਪ੍ਰਤੀ ਆ ਵੀ ਆਪਾਂ ਇੱਥੇ ਵੀ ਗੰਨਾ ਲਾ ਕੇ, ਗੰਨਾ ਬੀਜ ਕੇ ਕਮਾਈ ਕਰ ਸਕਦੇ ਹਾਂ। ਇਹ ਨਹੀਂ ਕਿ ਇਕੱਲੀਆਂ ਫੈਕਟਰੀਆਂ 'ਤੇ ਨਿਰਭਰ ਰਹਿ ਸਕਦੇ ਹਾਂ। ਅੱਜ ਅਸੀਂ ਜਾ ਰਹੇ ਸੀਗੇ ਲੁਧਿਆਣੇ ਨੂੰ ਤੇ ਹਲਵਾਰੇ ਏਅਰਪੋਰਟ ਦੇ ਸਟੇਸ਼ਨ ਦੇ ਕੋਲੇ ਬਾਈ ਹੁਣਾਂ ਦਾ ਗੰਨੇ ਦਾ ਜੂਸ ਮਿਲਦਾ ਗਾ, ਬਾਕੀ ਹੋਰ ਪ੍ਰੋਡਕਟ ਮਿਲਦੇ ਆ ਤੇ ਕਰਦੇ ਆ ਗੱਲਬਾਤ। ਆ ਜਾ ਨਵੀਂ ਕਰਾਂ ਦਿਖਾ ਦਈਏ ਤੇ ਬਈ ਇਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਸਾਰੇ ਪ੍ਰੋਡਕਟ ਵੀ ਆ ਦੇਖੋ ਕੈਬਨ ਦੇ ਵਿੱਚ ਆ। ਜੇ ਕਿਸੇ ਨੇ ਜੂਸ ਵਗੈਰਾ ਵੀ ਪੀਣਾ, ਕੈਬਨ ਦੇ ਕੋਈ ਮੱਖੀ ਵਗੈਰਾ ਕੁਛ ਨਹੀਂ ਇਹਦੇ ਵਿੱਚ ਐਂਟਰ ਹੁੰਦੀ ਗੀ। ਆਪਾਂ ਅੰਦਰੋਂ ਵੀ ਦਿਖਾ ਦਿੰਦੇ ਆ, ਚੱਲ ਵੀ ਅੰਦਰੋਂ ਦਿਖਾ ਦਿੰਦੇ ਆ। ਇਹਦੇ ਵਿੱਚ ਐਂਟਰ ਵਗੈਰਾ ਮੱਖੀ ਦਾ ਕੋਈ ਮਤਲਬ ਹੀ ਨਹੀਂ ਹੈਗਾ, ਸਫਾਈ ਪੂਰੀ ਆ। ਆਪਾਂ ਅੰਦਰੋਂ ਦਿਖਾਉਂਦੇ ਆ ਤੇ ਆਹ ਦੇਖੋ ਆਪਣੀ ਭੈਣ ਤਿਆਰ ਕਰਦੀ ਹੈ ਜੂਸ ਵਗੈਰਾ ਤੇ ਅੰਦਰੋਂ ਐਨ ਪੂਰਾ ਏਸੀ ਊਸੀ ਲੱਗਿਆ ਗਾ, ਪੂਰਾ ਵਧੀਆ ਕੈਬਨ ਆ। ਤੇ ਆਹ ਤੁਸੀਂ ਗੰਨਾ ਵਗੈਰਾ ਦੇਖ ਸਕਦੇ ਹੋ ਰੱਖੇ ਹੁੰਦੇ ਸਫਾਈ ਕਰਕੇ ਤੇ ਫਰਿੱਜਾਂ ਵਗੈਰਾ ਰੱਖੀਆਂ ਤੇ ਗੰਨਾ ਸਾਰਾ ਕਟਿੰਗ ਕਰਕੇ ਇਹਦੇ ਵਿੱਚ ਲਾਇਆ ਹੁੰਦਾ ਗਾ। ਇਹ ਨਹੀਂ ਹੈਗਾ ਕਿ ਆਪਾਂ ਜਿਵੇਂ ਰੇਹੜੀ ਵਗੈਰਾ ਤੋਂ ਪੀਂਦੇ ਆ ਜਾਂ ਉਹਦੇ 'ਚ ਮੱਖੀ ਵਗੈਰਾ ਆ ਜਾਊਗੀ। ਆਹ ਦੇਖੋ ਕੈਬਨ ਐਨ ਪੂਰਾ ਦੋਸਤੋ ਸਾਫ਼ ਪਿਆ ਗਾ। ਬੋਤਲਾਂ ਵਗੈਰਾ ਜੇ ਕਿਸੇ ਨੇ ਲੈ ਕੇ ਜਾਣਾ ਤਾਂ ਆਹ ਬੋਤਲ ਦੇ ਵਿੱਚ ਕੱਢ ਕੇ ਪੈਕ ਵੀ ਕਰਕੇ ਦਿੰਦੇ ਆ, ਪੈਕ ਕਰਕੇ ਦਿੰਦੇ ਆ। ਤੇ ਬਾਕੀ ਵੀਰ ਬਾਹਰੋਂ ਆਰਡਰ ਬੋਲ ਦਿੰਦਾ ਗਾ ਤੇ ਇੱਧਰ ਦੀ ਆਹ ਦੇਖੋ ਇੱਥੋਂ ਦੀ ਭੈਣ ਫੜਾ ਦਿੰਦੇ ਨੇ ਆਰਡਰ। ਆ ਮਸ਼ੀਨ ਲੱਗੀ ਵੀ ਆ ਤੇ ਬਾਕੀ ਹੋਰ ਪ੍ਰੋਡਕਟ ਜਿਹੜੇ ਬਣਦੇ ਆ ਆਪਾਂ ਉਹ ਵੀ ਵੀਰ ਨੂੰ ਪੁੱਛਦੇ ਆ, ਕਰਦੇ ਆ ਗੱਲਬਾਤ। ਲੈ ਵੀ ਲੈ ਚੱਲ ਕਰਾ ਦੇ ਇੱਧਰ। ਜਿਵੇਂ ਇਹਨਾਂ ਦੀਆਂ ਬ੍ਰਾਂਚਾਂ ਨੇ, ਬ੍ਰਾਂਚ ਜਗਰਾਉਂ ਵੀ ਬ੍ਰਾਂਚ ਆ, ਦੋ ਜਗਰਾਉਂ ਆ, ਇੱਕ ਬਰਨਾਲੇ ਆ, ਇੱਕ ਹਲਵਾਰੇ ਆ ਤੇ ਇੱਕ ਜੋਧਾਂ ਗਾ। ਹਲਵਾਰੇ 'ਚ ਆਪਾਂ ਖੜ੍ਹੇ ਹੀ ਆ ਤੇ ਬਾਕੀ ਵੀਰ ਨਾਲ ਗੱਲਬਾਤ ਕਰਦੇ ਆ। ਤੇ ਵੀਰ ਆਪਾਂ ਜਿਹੜਾ ਗੁੜ ਮਸਾਲਾ ਗਾ, ਇਹਦੇ ਵਿੱਚ ਕੀ ਕੀ ਪਾਇਆ ਹੁੰਦਾ ਤੁਹਾਡਾ?
ਇਹਦੇ ਵਿੱਚ ਵੀਰੇ ਵਿੱਚ ਹੀ ਗੁੜ ਆ, ਵਿੱਚ ਹੀ ਚਾਹ ਪੱਤੀ ਆ, ਵਿੱਚ ਹੀ ਦਾਲਚੀਨੀ ਆ, ਵਿੱਚ ਹੀ ਚਾਹ ਮਸਾਲਾ ਵਾ।
ਚਾਹ ਮਸਾਲਾ ਗਾ।
ਹਾਂਜੀ।
ਤਕਰੀਬਨ ਸਾਰਾ ਕੁਝ ਆ ਜਾਂਦਾ ਜੀ?
ਹਾਂਜੀ ਵੀਰੇ, ਸਾਰਾ ਬਹੁਤ ਵਧੀਆ ਟੌਪ ਦੀ ਚਾਹ ਬਣਦੀ ਹੈ ਜੀ।
ਚਾਹ ਵਧੀਆ ਬਣ ਜਾਂਦੀ ਹੈ ਤੇ ਹੋਰ ਵੀਰੇ ਆਪਣੇ ਕੋਲੇ ਆਹ
ਇਹ ਗੁੜ ਕੌਫੀ ਆ।
ਇਹ ਗੁੜ ਕੌਫੀ ਆ।
ਹਾਂਜੀ, ਇਹ ਗੁੜ ਕੌਫੀ ਹੈ ਜੀ, ਇਹ ਦੁੱਧ ਦੇ ਵਿੱਚ ਪਾ ਕੇ।
ਦੁੱਧ ਦੇ ਵਿੱਚ ਪਾ ਕੇ ਪੀ। ਜਿਵੇਂ ਤੁਸੀਂ ਉਹ ਗੁੜ ਮਸਾਲਾ ਕਿਹਾ ਗਾ, ਜਿਵੇਂ ਘਰੇ ਕੋਈ ਜਾ ਕੇ ਬੰਦਾ ਆਪਣੇ ਜਿਵੇਂ ਆਮ ਚਾਹ ਬਣਾਉਂਦਾ, ਉਹਦੇ ਵਿੱਚ ਤਾਂ ਨਹੀਂ ਪੈਂਦਾ ਫਿਰ ਉਹ?
ਹਾਂਜੀ। ਨਹੀਂ ਵੀਰੇ, ਉਹਦੇ 'ਚ ਨਹੀਂ ਪੈਂਦਾ।
ਵੀ ਵਿੱਚ ਖੰਡ ਨਹੀਂ ਐਂਟਰ ਹੋਣੀ ਚਾਹੀਦੀ।
ਖੰਡ ਨਹੀਂ ਐਂਟਰ ਹੋਣੀ ਚਾਹੀਦੀ ਤੇ ਨਾ ਚਾਹ ਪੱਤੀ ਐਂਟਰ ਹੋਣੀ ਹੈ ਵੀਰੇ।
ਹਾਂ, ਚਾਹ ਪੱਤੀ ਵੀ ਨਹੀਂ ਜਾਣੀ। ਇਹਦੇ ਸਭ ਕੁਝ ਵਿੱਚ ਹੀ ਪਾਇਆ ਹੋਇਆ।
ਵਿੱਚ ਹੀ ਹੈ ਜੀ, ਵਿੱਚ ਹੀ ਪਾਇਆ।
ਹਾਂ, ਕੌਫੀ ਵੀ ਉਵੇਂ ਤਿਆਰ ਹੁੰਦੀ ਆ।
ਬਿਲਕੁਲ ਜੀ।
ਤੇ ਹੋਰ ਆਪਣੇ ਕੋਲ ਸ਼ੱਕਰ ਵਗੈਰਾ ਹੁੰਦੀ ਹੈ ਵੀਰੇ?
ਹਾਂਜੀ ਵੀਰੇ, ਸ਼ੱਕਰ ਹੁੰਦੀ।
ਇਹ ਪੂਰੀ ਐਨ 100% ਸ਼ੁੱਧ ਆ, ਹੈਂ?
ਬਿਲਕੁਲ ਜੀ, ਬਿਲਕੁਲ।
ਆਪਦੀ ਤੁਹਾਡੀ ਤਿਆਰ ਕੀਤੀ ਹੁੰਦੀ ਹੈ?
ਹਾਂਜੀ, ਸਾਡੀ ਆਪਦੀ ਤਿਆਰ ਕੀਤੀ ਹੋਈ।
ਆਪਦੀ ਤਿਆਰ ਕੀਤੀ ਹੁੰਦੀ ਆ।
ਬਾਕੀ ਇਹ ਸਾਡੇ ਦਰਸ਼ਕ ਬੈਠੇ ਆ, ਇਹਨਾਂ ਨੂੰ ਪੁੱਛ ਸਕਦੇ ਹੋ ਜੀ, ਕਸਟਮਰਾਂ ਨੂੰ।
ਤੇ ਹਾਂ ਠੀਕ ਆ, ਆਪਾਂ ਕਸਟਮਰ ਨਾਲ ਗੱਲ ਕਰਦੇ ਆ। ਵੀਰ, ਤੁਸੀਂ ਅੱਗੇ ਵੀ ਆਉਂਦੇ ਹੋ ਜਿੱਥੇ?
ਹਾਂਜੀ ਵੀਰੇ।
ਆਉਂਦੇ ਆ ਅੱਗੇ?
ਹਾਂਜੀ, ਹਾਂਜੀ।
ਕਿਵੇਂ ਆ ਰਿਜ਼ਲਟ, ਤੁਹਾਨੂੰ ਕਿਵੇਂ ਲੱਗਿਆ?
ਰਿਜ਼ਲਟ ਬਹੁਤ ਵਧੀਆ ਵੀਰੇ ਯਾਰ, ਪੀਣ ਨੂੰ ਬਹੁਤ ਵਧੀਆ ਲੱਗਿਆ।
ਤੁਹਾਨੂੰ ਇਹਨਾਂ ਦੀ ਚੀਜ਼ ਕੀ ਵਧੀਆ ਲੱਗੀ ਇਹਨਾਂ ਦੇ ਆ ਕੇ ਸ਼ੌਪ ਤੇ?
ਇੱਕ ਤਾਂ ਵੀਰੇ ਕਲੀਨਿੰਗ ਬਹੁਤ ਆ, ਕਲੀਨ ਬਹੁਤ ਆ।
ਹਾਂ, ਸਫਾਈ ਵੀ ਠੀਕ ਆ ਹਨਾ।
ਮੱਖੀ ਮੁੱਖੀ ਹੈ ਨਹੀਂ, ਮੱਛਰ ਮੁੱਛਰ।
ਹਾਂ, ਸਾਫ਼ ਆ ਹਨਾ।
ਹਾਂ।
ਤੇ ਦਸ ਵੀਰੋ ਸਾਫ਼ ਆ ਤੇ ਬਰਫ਼ ਨਹੀਂ ਯੂਜ਼ ਕਰਦੇ ਹਨਾ?
ਨਹੀਂ ਵੀਰੇ।
ਇਹ ਬਰਫ਼ ਨਹੀਂ ਯੂਜ਼ ਕਰਦੇ ਗੇ, ਵੈਸੇ ਹੀ ਠੰਡਾ ਕਰਕੇ ਦਿੰਦੇ ਆ। ਤੇ ਜੇ ਕਿਸੇ ਨੇ ਜੂਸ ਵਗੈਰਾ ਪੀਣਾ ਗਾ, ਬਾਕੀ ਹੋਰ ਵੀ ਪ੍ਰੋਡਕਟ ਆਉਂਦੇ ਨੇ। ਤੇ ਇਹ ਆਪਣਾ ਵੀਰ ਦੀ ਸ਼ੌਪ ਹੈਗੀ ਆ, ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ ਤਾਂ ਹਲਵਾਰੇ ਏਅਰ ਸਟੇਸ਼ਨ ਦੇ ਨੇੜੇ ਆ, ਤੇ ਉੱਥੇ ਵਿਜ਼ਿਟ ਕਰ ਸਕਦੇ ਆ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ, ਕਿਉਂਕਿ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹੀਏ। ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਧੰਨਵਾਦ ਦੋਸਤੋ।